ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ, ਕਿਉਂਕਿ ਆਪਾਂ ਕਈ ਵਾਰੀ ਨਾ ਮਾਸਟਰ ਜੀ, ਕਈ ਬੰਦੇ ਰੱਬ ਤੇ ਇਤਰਾਜ਼ ਕਰਦੇ ਆ, ਰੱਬ ਨੇ ਮੇਰਾ ਆਹ ਖੋਹ ਲਿਆ, ਮੇਰਾ ਆਹ ਖੋਹ ਲਿਆ, ਹਨਾ, ਰੱਬ ਨੇ ਮੇਰਾ ਆਹ ਨੁਕਸਾਨ ਕਰਤਾ, ਰੱਬ ਨੇ ਮੇਰਾ ਪੈਸਿਆਂ ਦਾ ਨੁਕਸਾਨ ਕਰਤਾ।
ਚੜ੍ਹਦੀ ਕਲਾ ਚ ਹੋਣ। ਹਾਂਜੀ। ਹੂੰ। ਹੂੰ, ਰੱਬ ਨੇ ਮੈਨੂੰ ਦਿੱਤਾ ਕੁਛ ਨਹੀਂ।
ਪਰ ਸਿਆਣੇ ਕਹਿੰਦੇ ਆ ਉਹਦੇ ਬੁਰੇ 'ਚ ਵੀ ਚੰਗਾ ਹੁੰਦਾ, ਕਿਉਂਕਿ ਮੇਰੇ ਨਾਲ ਤਾਂ ਹੋਈਆਂ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਹੈ ਵੀ ਉਹਦੀ ਬੁਰਾਈ ਦੇ ਵਿੱਚ ਵੀ ਕੋਈ ਅਛਾਈ ਹੁੰਦੀ ਹੈ।
ਹੂੰ। ਸਹੀ ਗੱਲ ਹੈ ਜੀ। ਹਾਂਜੀ। ਹਾਂਜੀ। ਬਿਲਕੁਲ ਜੀ।
ਆਈਂ ਜਿਹੜਾ ਉਹ ਟਾਈਟੈਨਿਕ ਜਹਾਜ਼ ਨਹੀਂ ਸੀ ਬਣਿਆ, ਸ਼ਿਪ ਵੱਡਾ, ਸਭ ਤੋਂ ਦੁਨੀਆ ਦਾ ਸਭ ਤੋਂ ਵੱਡਾ ਪਾਣੀ ਵਾਲਾ ਜਹਾਜ਼ ਉਹ ਸੀ, ਤੇ ਪਹਿਲੀ ਰਾਈਡ ਤੇ ਹੀ ਜਾਣਾ ਸੀ ਉਹਨੇ, ਤੇ ਦੁਨੀਆ ਦੀ ਸੈਰ ਤੇ ਨਿਕਲਿਆ ਸੀ ਉਹ।
ਹਾਂ, ਟਾਈਟੈਨਿਕ, ਹਾਂ। ਹਾਂਜੀ। ਵੱਡਾ ਜਹਾਜ਼, ਹਾਂ। ਹਾਂਜੀ। ਹਾਂਜੀ।
ਇੱਕ ਨਾ ਕਿਸਾਨ ਸੀ, ਤਾਂ ਕਿਸਾਨ ਹੀ ਗੋਰਾ, ਤੇ ਉਹਨੇ ਮਨ ਦੇ ਵਿੱਚ ਖਿਆਲ ਆਇਆ, ਯਾਰ ਮੈਂ ਵੀ ਦੁਨੀਆ ਘੁੰਮਾਂ।
ਹਾਂਜੀ। ਹਾਂ।
ਉਹ ਲੋਕ ਬਹੁਤ ਇਸ ਚੀਜ਼ ਨੂੰ ਪਹਿਲ ਦਿੰਦੇ ਆ।
ਘੁੰਮਾਂ ਉਹ ਜਹਾਜ਼ 'ਤੇ। ਹਾਂ।
ਟਿਕਟਾਂ ਉਹਦੀਆਂ ਬਹੁਤ ਮਹਿੰਗੀਆਂ ਸੀ ਤੇ ਟਿਕਟਾਂ ਰਿਫੰਡ ਵੀ ਨਹੀਂ ਸੀਗੀਆਂ, ਜਿਹਨੇ ਟਿਕਟ ਲੈ ਲਈ ਜਾਣਾ ਹੀ ਪੈਣਾ, ਨਹੀਂ ਜਾਣਾ ਤਾਂ ਤੁਹਾਡੇ ਪੈਸੇ ਗਏ।
ਹੂੰ। ਹੂੰ, ਵੀ ਇੱਕ ਵਾਰੀ ਲੈ ਲਈਆਂ। ਗਏ, ਹਾਂ।
ਉਹਦੇ ਹੁਣ ਪੰਜ ਬੱਚੇ ਸੀ ਤੇ ਦੋ ਆਪ ਮੀਆਂ ਬੀਬੀ, ਸੱਤ ਟਿਕਟਾਂ।
ਹੂੰ। ਹਾਂ। ਹਾਂ।
ਜਿੰਨੀ ਉਹਨੇ ਆਪਣੀ ਕਮਾਈ ਮਿਹਨਤ ਕਰਕੇ ਜੋੜੇ ਸੀ, ਸਾਰਿਆਂ ਦੀਆਂ ਟਿਕਟਾਂ ਲੈ ਲਈਆਂ ਜੀ, ਵੀ ਜਾਣਾ ਹੈ
ਹਾਂ। ਅੱਛਾ ਜੀ। ਹਾਂ।
ਐਨ ਮੌਕੇ ਤੇ, ਕੱਲ੍ਹ ਨੂੰ ਜਾਣਾ ਹੈ ਤੇ ਅੱਜ ਘਰੇ, ਕਿਉਂਕਿ ਉਹ ਹੁਣ ਖੇਤਾਂ 'ਚ ਰਹਿੰਦੇ ਸੀਗੇ, ਕੁੱਤਾ ਰੱਖਿਆ ਵਾ ਸੀ, ਇੱਕ ਬੱਚੇ ਦੇ ਕੁੱਤਾ ਦੰਦੀ ਵੱਢ ਗਿਆ
ਹਾਂ। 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 ਅੱਛਾ ਜੀ।
ਤੇ ਡਾਕਟਰ ਨੇ ਕਿਹਾ ਵੀ ਇਹਦੇ ਟੀਕੇ ਲਵਾਓ, ਐਂ ਲਵਾਓ। ਤੈਨੂੰ ਪਤਾ ਉਹ ਲੋਕ ਵਹਿਮ ਬਹੁਤ ਕਰਦੇ ਆ, ਵੀ ਹੁਣ ਮਾਂ ਮਾਂ ਹੀ ਹੁੰਦੀ ਹੈ।
ਹੂੰ। ਹੂੰ।
ਮਾਂ ਨੇ ਕੀ ਸੋਚਿਆ ਵੀ ਯਾਰ ਵੀ ਮੈਂ ਕਿਵੇਂ ਜਾਵਾਂ ਆਪਦਾ ਬੱਚਾ ਛੱਡ ਕੇ, ਮੈਂ ਤਾਂ ਜਾ ਨਹੀਂ ਸਕਦੀ।
ਹੂੰ। ਹੂੰ। ਹੂੰ।
ਵੀ ਉਹਨੇ ਡਿਸੀਜਨ ਲੈ ਲਿਆ ਵੀ ਨਹੀਂ, ਵੀ ਮੈਂ ਆਪਣੇ ਬੱਚੇ ਨਾਲ ਰਹੂੰਗੀ, ਇਹਨੂੰ ਕਹੂੰਗਾ ਤੂੰ ਚਾਰ ਬੱਚੇ ਤੇ ਲੈ ਕੇ ਤੇ ਤੂੰ ਚਲਿਆ ਜਾ, ਪੈਸੇ ਤੇਰੇ ਨਾ ਡੁੱਬਣ।
ਹੂੰ। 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 ਤੂੰ ਚਲਾ ਜਾ ਵੀ ਉੱਧਰ ਵੀ ਪੈਸੇ ਭਰੇ ਆ। ਹਾਂ।
ਜਾਣੀ ਉਹਨੇ ਆਪਦੇ ਘਰ ਵਾਲੇ ਨੂੰ ਡਿਸੀਜਨ ਲੈ ਕੇ ਦੱਸਤਾ ਵੀ ਮੈਂ ਬੇਟੇ ਨਾਲ ਰਹੂੰ, ਤੁਸੀਂ ਚਲੇ ਜਾਓ ਬੱਚਿਆਂ ਨੂੰ ਲੈ ਕੇ, ਵੀ ਪੈਸੇ ਆਪਣੇ ਇੰਨੇ ਭਰੇ ਹੋਏ ਆ।
ਹਾਂ। ਹਾਂ। ਹਾਂਜੀ। ਹਾਂ।
ਉਹਨੇ ਕੁੱਤੇ ਨੂੰ ਬਹੁਤ ਬੁਰਾ ਭਲਾ ਬੋਲਿਆ, ਬਹੁਤ ਗਾਲਾਂ ਕੱਢੀਆਂ ਵੀ ਤੂੰ ਮੇਰਾ ਪੈਸਾ ਡੋਬਤਾ, ਐਂ ਕਰਤਾ, ਫਲਾਨਾ ਕਰਤਾ।
ਹਾਂ। ਹਾਂ।
ਤੇ ਜਾਣੀ ਮਨ ਦੇ ਵਿੱਚ ਸੋਚਦਾ ਹੀ ਸੋਚੀ ਜਾਂਦਾ ਹੈ, ਯਾਰ ਮੈਂ ਕਿਵੇਂ ਜਾਵਾਂ, ਮੈਂ ਕੀ ਕਰਾਂ, ਅੱਧੀ ਫੈਮਿਲੀ ਜਾਂਦੇ ਹਾਂ, ਕੋਈ ਖੁਸ਼ੀ ਵਾਲੀ ਗੱਲ ਹੈ ਨਹੀਂ।
ਹਾਂ। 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 ਹਾਂ।
ਕਰਦੇ ਕਰਾਉਂਦੇ ਨੇ ਉਹਨੇ ਵੀ ਡਿਸੀਜਨ ਲੈ ਲਿਆ ਦੂਜੇ ਦਿਨ ਮਾਸਟਰ ਜੀ ਤੁਰਨ ਤੋਂ ਪਹਿਲਾਂ ਵੀ ਨਹੀਂ, ਮੈਂ ਵੀ ਆਪਣੇ ਬੱਚੇ ਨੂੰ ਛੱਡ ਕੇ ਨਹੀਂ ਜਾਊਂਗਾ।
ਅੱਛਾ। ਨਹੀਂ ਜਾਣਾ, ਠੀਕ ਆ। ਅੱਛਾ ਜੀ।
ਉਹ ਵੀ ਰਹਿ ਪਿਆ।
ਹੂੰ।
ਜਦੋਂ ਸ਼ਾਮ ਨੂੰ ਜਹਾਜ਼ ਰਵਾਨਾ ਹੋਣ ਲੱਗਿਆ, ਉਹ ਗਿਆ ਉੱਥੇ ਜਹਾਜ਼ ਨੂੰ ਟਾਟਾ ਕਰਨ ਵੀ ਮੈਂ ਵੀ ਬਾਏ ਕਰਕੇ ਆਉਣਾ, ਨਾਲ ਆਪਣੇ ਬੱਚੇ ਲੈ ਗਿਆ ਚਾਰੇ,
ਹਾਂ, ਥੋੜ੍ਹੇ ਦਿਨ ਬਾਅਦ। ਹਾਂ। ਹਾਂ। ਹਾਂ, ਬਾਏ ਕਰਕੇ ਆਉਣਾ, ਆਹੋ। ਹਾਂ, ਵੀ ਚੱਲ ਜਾਣਾ ਤਾਂ ਨਹੀਂ ਵੀ ਵੇਖ ਲੈਂਦੇ ਹਾਂ।
ਵੀ ਚੜ੍ਹਨਾ ਤਾਂ ਨਹੀਂ, ਵੀ ਦੂਰੋਂ ਤਾਂ ਵੇਖ ਲਈਏ।
ਹਾਂ।
ਜਾਣੀ ਅੱਖਾਂ ਭਰੀਆਂ ਵੀਆਂ ਉਹਦੀਆਂ, ਕਿਉਂਕਿ ਸਾਰੇ ਪੈਸੇ ਲੱਗੇ ਹੋਏ ਸੀ ਹਨਾ, ਵੀ ਹੁਣ ਵਾਪਸ ਵੀ ਨਹੀਂ ਆਉਣੇ ਯਾਰ, ਇਹ ਤਾਂ ਹੁਣ ਗਿਆ।
ਪੈਸੇ ਲਾਏ ਸੀ, ਹਾਂਜੀ। ਹਾਂ। ਹਾਂ।
ਜਾਣੀ ਉਹ ਤੁਰ ਗਿਆ ਤੇ ਉਹ ਘਰ ਨੂੰ ਆ ਗਿਆ।
ਹਾਂ। ਹਾਂ।
ਪੰਜ ਦਿਨ ਬਾਅਦ ਉਸੇ ਜਹਾਜ਼ ਦੀ ਖਬਰ ਚੱਲ ਪਈ ਵੀ ਜਹਾਜ਼ ਡੁੱਬ ਗਿਆ।
ਅੱਛਾ ਜੀ। ਹਾਂ, ਡੁੱਬ ਗਿਆ ਸੀਗਾ ਜੀ ਉਹ।
ਕਿਉਂਕਿ ਉਹਦੀ ਤਾਂ ਫਿਲਮਾਂ ਬਹੁਤ ਬਣੀਆਂ, ਤੁਹਾਨੂੰ ਪਤਾ ਹੈ ਨਾ, ਵੀ ਜਹਾਜ਼ ਡੁੱਬ ਗਿਆ।
ਹਾਂ। ਹਾਂ, ਟਾਈਟੈਨਿਕ ਜਹਾਜ਼ ਡੁੱਬ ਗਿਆ ਸੀਗਾ।
ਜਦੋਂ ਉਹਨੂੰ ਪਤਾ ਲੱਗਿਆ ਵੀ ਟਾਈਟੈਨਿਕ ਤਾਂ ਡੁੱਬ ਗਿਆ, ਉਹੀ ਬੰਦੇ ਨੇ ਉਹ ਕੁੱਤੇ ਦਾ ਇੰਨਾ ਕੁ ਧੰਨਵਾਦ ਕੀਤਾ ਤੇ ਉਸ ਪ੍ਰਮਾਤਮਾ ਦਾ ਵੀ ਪੈਸਾ ਨਾਲ ਨਹੀਂ ਜਾਂਦਾ, ਪੈਸਾ ਹਰ ਚੀਜ਼ ਨਹੀਂ, ਤੂੰ ਬੜਾ ਬੇਅੰਤ ਹੈ, ਪੈਸੇ ਲਵਾ ਕੇ ਜ਼ਿੰਦਗੀ ਦਿੱਤੀ।
ਹਾਂ। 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 ਸਹੀ ਗੱਲ ਆ ਜੀ। ਹਾਂ। ਹਾਂ। ਹਾਂ, ਸਹੀ ਗੱਲ ਆ ਜੀ।
ਉਹਦਾ ਕੋਈ ਪਤਾ ਨਹੀਂ ਕਿਹਦੇ ਵਿੱਚ ਦੀ ਵਸਦਾ ਉਹ।
ਹਾਂ।
ਦੇਖੋ, ਜਿਹੜਾ ਕੁੱਤਾ ਉਹ ਇੱਕ ਬੜਾ ਵਫਾਦਾਰ ਜਾਨਵਰ ਹੈ, ਕੁੱਤਾ ਤੇ ਘੋੜਾ, ਇਹ ਕਦੇ ਆਪਦੇ ਮਾਲਕ ਦਾ ਛੇਤੀ ਬੁਰਾ ਨਹੀਂ ਕਰਦੇ।
ਹਾਂ। ਹਾਂ, ਸਹੀ ਗੱਲ ਆ ਜੀ। ਹਾਂਜੀ, ਬਿਲਕੁਲ ਜੀ।
ਜਿਹੜੇ ਆਪਾਂ ਕਹਿ ਦਿੰਦੇ ਆ ਵੜਦੇ ਆ ਪੈਟਬੋਲ ਫਲਾਨਾ, ਇਹ ਤਾਂ ਜੀ ਹੁਣ ਨਸਲਾਂ ਖਰਾਬ ਕਰੀਆਂ ਹੋਈਆਂ।
ਹੂੰ। ਵਾਹ ਵਾਹ, ਦੋਗਲੀਆਂ ਨਸਲਾਂ ਇਹ ਤਾਂ।
ਇਹ ਦੋਗਲੀਆਂ ਨਸਲਾਂ ਬਣਾ ਕੇ ਲੜਨ ਵਾਲੇ ਬਣਾਏ ਪਏ ਆ।
ਹੂੰ।
ਉਹਨਾਂ ਦੇ ਵੱਸ ਦੀ ਗੱਲ ਨਹੀਂ, ਉਹ ਮਾਸ ਖਾਂਦੇ ਆ।
ਹੂੰ।
ਮਾਸਾਹਾਰੀ ਜਾਨਵਰ ਕੋਈ ਵੀ ਹੋਵੇ ਉਹ ਪੈਂਦਾ ਹੈ।
ਹੂੰ। ਹੂੰ।
ਇੱਕ ਵੀਡੀਓ ਆਈ ਹੈ ਕਿ ਇੱਕ ਬੰਦਾ ਮੋਟਰਸਾਈਕਲ ਲੈ ਕੇ ਹੱਡਾਂ ਰੋੜੀ ਕੋਲ ਦੀ ਲੰਘਿਆ।
ਹੂੰ। ਹੂੰ।
ਉਹ ਆਪਣੇ ਪੰਜਾਬ ਦੀ ਨਹੀਂ, ਬਾਹਰ ਦੀ ਹੈ, ਰਾਜਸਥਾਨ ਦੀ ਲੱਗਦੀ ਹੈ ਮੈਨੂੰ।
ਹੂੰ। ਹੂੰ। ਅੱਛਾ ਜੀ।
ਤੇ ਗਿਲਜਾਂ ਪੈ ਗਈਆਂ ਉਹਦੇ ਮਗਰ ਤੇ ਕੁੱਤੇ ਪੈ ਗਏ।
ਅੱਛਾ ਜੀ। ਅੱਛਾ ਜੀ।
ਪਤਾ ਨਹੀਂ ਉਹ ਕਿਵੇਂ ਬਚਿਆ, ਰੱਬ ਹੀ ਜਾਣੇ।
ਅੱਛਾ ਜੀ।
ਮੈਨੂੰ ਦੀਂਦਾ ਨਹੀਂ ਸੀ ਉਹਦੇ ਬਚਣ ਵਾਲੇ ਚਾਂਸ।
ਹਾਂ ਹਾਂ।
ਬਹੁਤ ਸਪੀਡ ਨਾਲ ਜਾ ਰਿਹਾ, ਗਿਲਜਾਂ ਨੇ ਘੇਰਿਆ ਵਾ ਉਹ ਖਾਣ ਨੂੰ।
ਹਾਂ। ਹਾਂ।
ਇਹ ਵੀ ਇੱਕ ਸੇਧ ਹੈ ਕਿ ਦੁਪਹਿਰਿਓਂ ਹੱਡਾਂ ਰੋੜੀ ਕੋਲ ਦੀ ਇਕੱਲੇ ਬੰਦੇ ਨੂੰ ਨਹੀਂ ਲੰਘਣਾ ਚਾਹੀਦਾ,
ਹਾਂ। ਬਿਲਕੁਲ ਜੀ, ਸਹੀ ਗੱਲ ਹੈ ਜੀ। ਜਾਨਵਰ ਵੀ ਨਾ, ਹਾਂ, ਨਾਲੇ ਬਹੁਤ ਖਬਰਾਂ ਆਉਂਦੀਆਂ ਜੀ, ਬੱਚਿਆਂ ਨੂੰ ਖਾ ਗਿਆ ਕੁੱਤੇ, ਹੈ ਨਾ, ਅਵਾਰਾ ਕੁੱਤੇ, ਹੈ ਨਾ, ਪਸ਼ੂ।
ਘਬਰਾਇਆ ਹੁੰਦਾ। ਹਾਂ, ਅਵਾਰਾ ਕੁੱਤੇ ਤਾਂ ਆਮ ਹੀ ਵੇਨੇ ਆ, ਕਿੰਨੇ ਥਾਈਂ ਬੱਚਿਆਂ ਨੂੰ ਖਾ ਗਏ ਆ, ਠੀਕ ਹੈ ਨਾ।
ਹਾਂ। ਹਾਂਜੀ।
ਤੇ ਉਹਨਾਂ ਦੇ ਮੂੰਹ ਨੂੰ ਮਾਸ ਲੱਗਿਆ ਵਾ।
ਹਾਂਜੀ।
ਇਸ ਕਰਕੇ ਇੱਕ ਦੁਪਹਿਰਿਓਂ ਆਪਾਂ ਨੂੰ ਆਪਣੇ ਬੱਚਿਆਂ ਨੂੰ ਸਾਧਨ ਦੇ ਕੇ ਨਹੀਂ ਭੇਜਣਾ ਚਾਹੀਦਾ।
ਹੂੰ ਜੀ। ਹਾਂ। ਹਾਂ। ਹਾਂ, ਬਿਲਕੁਲ ਜੀ।
ਜਿਹੜੀਆਂ ਚੋਰੀਆਂ ਹੁੰਦੀਆਂ ਉਹ ਹੁੰਦੀਆਂ ਦੁਪਹਿਰਿਓਂ, ਜਿਹੜੇ ਸਾਧਨ ਖੋਏ ਜਾਂਦੇ ਆ ਦੁਪਹਿਰਿਓਂ, ਕਿਉਂਕਿ ਲੋਕ ਪਏ ਹੁੰਦੇ ਆ ਸੁੱਤੇ, ਗਲੀਆਂ ਸੁੰਨੀਆਂ ਹੁੰਦੀਆਂ, ਬਾਜ਼ਾਰ ਸੁੰਨੇ ਹੁੰਦੇ ਆ, ਉਦੋਂ ਖੋਹ ਕੇ ਲੈ ਜਾਂਦੇ ਆ।
ਹਾਂਜੀ। ਹਾਂ। ਹਾਂਜੀ। ਹਾਂਜੀ ਹਾਂਜੀ, ਗਰਮੀਆਂ ਦੇ ਦਿਨਾਂ 'ਚ। ਹਾਂ, ਬਿਲਕੁਲ ਜੀ।
ਉਦੋਂ ਕੋਈ ਕਿਸੇ ਦੀ ਆਵਾਜ਼ ਵੀ ਨਹੀਂ ਸੁਣਦਾ, ਸਭ ਏਸੀ ਛੱਡ ਕੇ ਅੰਦਰ ਪਏ ਆ, ਠੀਕ ਹੈ ਨਾ।
ਅੰਦਰ ਪਏ ਹੁੰਦੇ ਬਾਹਰ ਲਾ ਕੇ ਜੀ।
ਇਸ ਕਰਕੇ ਉਹ ਸਮਾਂ ਵਿਚਾਰੋ, ਬੱਚਿਆਂ ਨੂੰ ਨਾ ਭੇਜੋ।
ਹਾਂ। ਸਹੀ ਗੱਲ ਆ ਜੀ।
ਇਹ ਥੋੜ੍ਹੀ ਜਿਹੀ ਸੇਧ ਮਿਲਦੀ ਹੈ ਤੋਂ ਮਾਸਟਰ ਜੀ, ਤਾਂ ਆਪਾਂ ਸਟੋਰੀ ਸੁਣਾਈ ਹੈ ਕਿ ਕਈ ਬੰਦੇ ਰੱਬ ਤੇ ਗਿਲਾ ਕਰਦੇ ਆ, ਉਹਦਾ ਕੋਈ ਗਿਲਾ ਨਹੀਂ।
ਹਾਂ। ਜੀ, ਬਿਲਕੁਲ ਜੀ। ਹਾਂ। ਗਿਲਾ ਕਰਦੇ ਆ, ਹਾਂਜੀ। ਗਿਲਾ ਨਹੀਂ, ਸਹੀ ਗੱਲ ਆ ਉਹਦੇ।
ਜੇ ਪੈਸੇ ਖਰਾਬ ਹੋ ਕੇ ਕੋਈ ਜ਼ਿੰਦਗੀ ਦਾ ਸੁਧਾਰ ਹੁੰਦਾ ਹੈ, ਉਹ ਵੀ ਬਹੁਤ ਵੱਡੀ ਗੱਲ ਹੈ।
ਹਾਂ। ਹਾਂ, ਉਹ ਵੀ ਬਹੁਤ ਵੱਡੀ ਗੱਲ ਆ, ਸਹੀ ਗੱਲ।
ਜੇ ਕੋਈ ਰੱਬ ਘਰੇ ਆਪਣੇ ਖਰਾਬੀ ਕਰਦਾ ਤਾਂ ਉਹਦੇ ਪਿੱਛੇ ਚਾਰ ਦਰਵਾਜ਼ੇ ਹੋਰ ਖੁੱਲ੍ਹੇ ਹੁੰਦੇ ਆ ਵੀ ਇੱਧਰ ਦੀ ਨਿਕਲ, ਤੈਨੂੰ ਧੰਨ ਪਿਆ।
ਹਾਂ। ਖੁੱਲ੍ਹੇ ਹੁੰਦੇ ਆ, ਸਹੀ ਗੱਲ ਆ ਜੀ। ਹਾਂ।
ਇਸ ਕਰਕੇ ਰੱਬ ਉਹ ਬੰਦ ਕਰਦਾ ਕਿ ਇਹਨੂੰ ਥੋੜ੍ਹਾ ਜਿਹਾ ਤਾਂ ਚੱਕੀਏ।
ਬਿਲਕੁਲ ਜੀ। ਹਾਂ।
ਜਦੋਂ ਕੋਈ ਤੁਹਾਡਾ ਕੰਮ ਡਾਊਨ ਹੁੰਦਾ ਨਾ, ਉੱਪਰ ਚੱਕਣ ਵਾਸਤੇ ਹੁੰਦਾ, ਨਾ ਕਿ ਸਿੱਟਣ ਵਾਸਤੇ ਹੁੰਦਾ।
ਹਾਂ। ਹਾਂ।
ਸੋਚਣ 'ਚ ਫਰਕ ਹੁੰਦਾ, ਠੀਕ ਹੈ ਨਾ।
ਹਾਂ। ਜੀ।
ਕਿਉਂਕਿ ਮੈਂ ਵੀ ਐਂ ਸੋਚਦਾ ਹੁੰਦਾ ਸੀ ਵੀ ਐਂ ਮੈਨੂੰ ਮਾਰਤਾ, ਮੈਂ ਸੇਵਾ ਕਰਦਾ ਸੀ, ਮੈਂ ਐਂ ਕਰਦਾ ਸੀ, ਮੈਂ ਕੀ ਮਾੜਾ ਕਰਿਆ ਰੱਬ ਨੇ, ਯਾਰ ਆਹ ਕੀ ਕਰਿਆ।
ਹੂੰ। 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 ਹੂੰ।
ਪਰ ਉਹ ਬਾਅਦ 'ਚ ਪਤਾ ਲੱਗਿਆ, ਨਹੀਂ ਯਾਰ ਰੱਬ ਨੇ ਚੰਗਾ ਕੀਤਾ, ਪਤਾ ਬਾਅਦ 'ਚ ਲੱਗਦਾ।
ਬਾਅਦ 'ਚ ਪਤਾ ਲੱਗਦਾ, ਚੰਗਾ ਕਰਿਆ ਸੀ, ਹਾਂ। ਹਾਂ, ਵੀ ਮੇਰੇ ਲਈ ਕੋਈ ਹੋਰ ਰਾਹ ਬਣਾਇਆ ਸੀ ਪਰਮਾਤਮਾ ਨੇ, ਹੈ ਨਾ।
ਹੋਰ ਰੱਬ ਇਹ ਆ ਵੀ ਚਲੋ ਆਪਾਂ ਹਾਸਾ ਠੱਠਾ ਕਰ ਲੈਂਦੇ ਹਾਂ।
ਹਾਂ।
ਸਾਡੇ ਮਾਸਟਰ ਜੀ, ਉਹਨਾਂ ਦਾ ਜੀਜਾ ਜੀ ਹੈ, ਦਰਖਤ ਪੱਟਦੇ ਆ ਉਹ, ਵਪਾਰੀ ਨੇ, ਉਹਨਾਂ ਨੇ ਆਪਣੇ ਬੰਦੇ ਭੇਜੇ ਤੇ ਉਸ ਸਫੈਦਾ ਵੱਢਣ ਲੱਗੇ ਰੋਡ ਤੋਂ।
ਹੂੰ ਹੂੰ। ਹਾਂਜੀ। ਹੂੰ। ਹੂੰ, ਅੱਛਾ ਜੀ।
ਇੱਕ ਬੰਦਾ ਆ ਰਿਹਾ ਮੋਟਰਸਾਈਕਲ ਤੇ, ਮਤਲਬ ਉਧਰੋਂ ਟਾਹਣਾ ਵੱਢਿਆ ਗਿਆ ਤੇ ਉਧਰੋਂ ਬੰਦਾ ਆ ਗਿਆ ਤੇ ਉਹਨਾਂ ਨੇ ਬਹੁਤ ਆਵਾਜ਼ਾਂ ਮਾਰੀਆਂ, ਬਹੁਤ ਆਵਾਜ਼ਾਂ ਮਾਰੀਆਂ।
ਹਾਂਜੀ। ਹਾਂਜੀ। ਹਾਂ। ਹਾਂ।
ਉਹ ਪਤੰਦਰ ਨੇ ਮੋਟਰਸਾਈਕਲ ਲਿਆ ਹੀ ਆਇਆ ਥੱਲੇ, ਟਾਹਣਾ ਉਹਦੇ ਉੱਤੇ ਡਿੱਗ ਪਿਆ।
ਹਾਂ। ਹਾਂ। ਹਾਂ।
ਬੰਦਾ ਕੇਰਾਂ ਦਾ ਗੁੰਮ ਹੋ ਗਿਆ, ਉਹਨੂੰ ਹਸਪਤਾਲ ਲੈ ਗਏ।
ਹਾਂ। ਹਾਂ।
ਦੂਜੇ ਦਿਨ ਗਏ, ਉਹ ਕਹਿੰਦਾ ਜੀ ਸਾਡਾ ਕਸੂਰ ਕੋਈ ਨਹੀਂ, ਸਾਡੇ ਬੰਦਿਆਂ ਨੇ ਇਹਨੂੰ ਹਜ਼ਾਰ ਬਾਜ ਮਾਰੀ ਹੈ, ਇਹਨੂੰ ਪੁੱਛੋ ਵੀ ਉਹਨੇ ਸੁਣਿਆ ਕਿਉਂ ਨਹੀਂ।
ਹਾਂ। ਹਾਂ। ਹਾਂ।
ਉਹ ਕਹਿੰਦੇ ਇਹ ਬੋਲ ਹੈ।
ਹਾਂ।
ਅੱਛਾ, ਬਿਲਕੁਲ ਕੱਲ੍ਹ ਦੀ ਗੱਲ ਹੈ।
ਅੱਛਾ।
ਉਹ ਕਹਿੰਦੇ ਇਹ ਬੋਲ ਹੈ ਵੀ ਜਾਂ ਤਾਂ ਮੂਹਰੇ ਹੋ ਕੇ ਆਏ ਆਏ ਕਰ ਦਿੰਦੇ, ਵੀ ਤੁਸੀਂ ਕੱਲੀਆਂ ਆਵਾਜ਼ਾਂ ਮਾਰੀ ਗਏ, ਮੂੰਹ ਨਾਲ ਇਹਨੂੰ ਕੀ ਪਤਾ ਇਹ ਤਾਂ ਬੋਲ ਹੈ।
ਹਾਂ। ਹਾਂ, ਸੁਣੇ ਕਿੱਥੋਂ? ਹਾਂਜੀ। ਆਵਾਜ਼ਾਂ ਮਾਰੀ। ਹਾਂ।
ਉਹ ਕਹਿੰਦਾ ਫੇਰ ਵੀ ਸਾਡੀ ਵੀ ਨਹੀਂ ਗਲਤੀ, ਇਹਦੀ ਵੀ ਨਹੀਂ ਗਲਤੀ, ਹੈ ਨਾ, ਵੀ ਇਹਦਾ ਦਰਖਤ ਥੱਲੇ ਆ ਖੜਾ ਵਿਚਾਰਾ।
ਇਹਦੀ ਵੀ ਨੀ ਗ਼ਲਤੀ, ਹਾਂ। ਹਾਂ।
ਕਹਿੰਦੇ ਇਲਾਜ ਕਰਾਓ ਇਹਦਾ, ਬਸ ਗੱਲ ਖਤਮ, ਵੀ ਜਾਨ ਬਚ ਗਈ, ਹੈ ਨਾ।
ਹੂੰ, ਹੂੰ, ਹਾਂਜੀ।
ਕਿਉਂਕਿ ਇੱਕ ਅੱਜ ਕੱਲ੍ਹ ਔਰਤਾਂ ਕਈ ਘਰਾਂ 'ਚ ਬਹੁਤ ਕਲੇਸ਼ ਹੁੰਦਾ, ਕਈ 'ਚ ਕੀ ਯਾਰ ਨੱਬੇ ਘਰਾਂ 'ਚ ਹੀ ਹੁੰਦਾ, ਸੌ 'ਚ, ਹੈ ਨਾ।
ਹਾਂਜੀ। ਹਾਂ। ਹੁੰਦਾ ਹੀ ਹੈ ਜੀ, ਕਲੇਸ਼ ਤਾਂ ਹਰੇਕ ਜਗ੍ਹਾ ਹੁੰਦਾ ਜੀ।
ਮਾੜੀ ਮਾੜੀ ਗੱਲ ਤੇ ਗਰਮੀ ਹੈਗੀ ਹੈ, ਖਾਣੇ ਪਾਣੇ 'ਚ ਜਾਨ ਨਹੀਂ ਰਹੀ ਤੇ ਥੋੜ੍ਹੀ ਜਿਹੀ ਗੱਲ ਤੇ ਗੁੱਸਾ ਆ ਜਾਂਦਾ।
ਹਾਂ, ਹਾਂ। ਹਾਂ, ਸਹਿਣਸ਼ੀਲਤਾ ਹੈ ਨਹੀਂ ਜੀ, ਹਾਂ। ਗੁੱਸਾ ਆ ਜਾਂਦਾ।
ਜਨਾਨੀ ਦਾ ਪਤਾ ਨਹੀਂ ਕਾਹ ਤੋਂ ਅੱਜ ਕੱਲ੍ਹ ਸਹਾਰ ਹੀ ਨਹੀਂ ਸਕਦੀ ਗੱਲ।
ਹਾਂ, ਹਾਂਜੀ।
ਉਹ ਕਹਿੰਦਾ ਕੋਈ ਬੰਦਾ ਸੀਗਾ, ਉਹਨੂੰ ਜਨਾਨੀ ਕੰਮ ਬਹੁਤ ਕਰਾਉਂਦੀ ਸੀ, ਚੱਲ ਭਾਂਡੇ ਧੋ ਰਾਤ ਨੂੰ, ਐਂ ਕਰ।
ਹਾਂ।
ਉਹ ਲੜ ਪਿਆ ਰਾਤ ਨੂੰ, ਉਹਨੇ ਭਾਂਡੇ ਜੇ ਮਾਰੇ ਚਲਾ ਕੇ ਬਾਹਰ ਨੂੰ ਤੁਰ ਪਿਆ।
ਹਾਂ, ਹਾਂ।
ਉਹ ਕਹਿੰਦੀ ਹੁਣ ਕਿੱਧਰ ਨੂੰ ਚੱਲਿਆ?
ਹਾਂ।
ਕਹਿੰਦਾ ਆਪਣੇ ਪਿੰਡ ਵਾਲੇ ਵਕੀਲ ਕੋਲੇ ਚੱਲਿਆ। ਉਹ ਕਹਿੰਦੀ ਉੱਥੇ ਕੀ ਆ?
ਹਾਂ। ਹਾਂ, ਹਾਂ।
ਤਲਾਕ। ਕਹਿੰਦਾ ਸਲਾਹ ਕਰਕੇ ਉਹਨਾਂ ਮੈਂ ਨਹੀਂ ਰੱਖਣਾ। ਕਹਿੰਦੀ ਜਾ ਫਿਰ।
ਹਾਂ।
ਗਿਆ ਵਕੀਲ ਕੋਲੇ, ਘਰੇ ਹੁਣ ਪਿੰਡ ਦਾ ਸੀ।
ਹਾਂ।
ਜਦੋਂ ਗਿਆ ਵਕੀਲ ਨੂੰ ਵੇਖ ਕੇ ਭੱਜਿਆ ਘਰ ਨੂੰ, ਆ ਕੇ ਫਟਾਫਟ ਭਾਂਡੇ ਧੋਣ ਲੱਗ ਗਿਆ।
ਹੂੰ। ਹੂੰ।
ਉਹ ਕਹਿੰਦੀ ਹੁਣ ਗਿਆ ਸੀ ਕੀ ਆਂਦਾ ਵਕੀਲ?
ਹਾਂ।
ਕਹਿੰਦਾ ਆਖਣਾ ਸੁਭਾਅ ਤਾਂ ਆਪ ਭਾਂਡੇ ਧੋਈ ਜਾਂਦਾ,
ਹਾਂ।
ਉਹ ਵੀ ਲੱਗਿਆ ਪਿਆ।
ਉਹ ਵੀ ਲੱਗਿਆ ਪਿਆ ਵੀ ਉਹਦਾ ਵੀ ਹਾਲ ਇਹੀ ਆ।
ਉਹ ਉਹ ਕਹਿੰਦੀ ਭਲਿਆ ਲੋਕਾ, ਸਾਡੇ ਤੇ ਤਾਂ ਵਿਗਿਆਨ ਸਰਚ ਕਰੀ ਜਾਂਦਾ ਵੀ ਆ ਜਿਹੜੀ ਬਿਜਲੀ ਦੀ ਕਮੀ ਹੈ, ਵੀ ਜਿਵੇਂ ਪਾਣੀ ਤੋਂ ਤਿਆਰ ਕਰਦੇ ਆ, ਐਡੇ ਐਡੇ ਪਲਾਂਟ ਲਾਉਨੇ ਆ, ਜੇ ਕਿਤੇ ਇਹ ਔਰਤਾਂ ਦੀ ਜ਼ੁਬਾਨ ਤੇ ਲੱਗ ਜੇ ਸਿਸਟਮ ਤੇ ਚੌਵੀ ਘੰਟੇ ਲਾਈਟ ਹਰ ਘਰ ਨੂੰ ਫ੍ਰੀ ਹੈ।
ਹਾਂ। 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 ਹਾਂਜੀ। ਹਾਂ, ਹਾਂ। ਹਾਂ।
ਠੀਕ ਹੈ, ਆਪੋ ਆਪਣੇ ਘਰਾਂ 'ਚ ਸਿਸਟਮ ਚਲਾ ਦਿਆਂਗੇ।
ਹਾਂ।
ਜਦੋਂ ਪਤਾ ਹੀ ਵੋਲਟੇਜ ਡਾਊਨ ਹੁੰਦੀ ਹੈ, ਏਸੀ ਕੱਟ ਮਾਰ ਦੋ, ਉਦੋਂ ਹੀ ਪੇਕਿਆਂ ਦੀ ਬੁਰਾਈ ਕਰ ਦਿਓ, ਤਿੰਨੇ ਫੇਸ ਫੁੱਲ, ਪਹਿਲਾਂ ਚਾਰ ਮੋਟਰਾਂ ਚਲਾ ਲਓ,
ਹਾਂ। ਹਾਂ, ਆਹੋ। ਹਾਂ ਵੀ ਉਹਦੇ ਪੇਕਿਆਂ ਖਿਲਾਫ਼ ਬੋਲਿਆ ਉਹਨੇ ਵੱਧ ਬੋਲਣ ਲੱਗ ਜਾਣਾ।
ਬਸ ਬੋਲੀ ਚੱਲੋ, ਮੈਨੂੰ ਪਤਾ ਮੀਟਰ ਸਾੜ ਦੂ, ਪੜਾਕੇ ਪੈ ਜਾਣਗੇ ਏਸੀਆਂ ਦੇ ਵੀ ਲਾਈਟ ਇੰਨੀ ਵੱਧ ਜਾਣੀ, ਉਹ ਵੀ ਲਵਾਉਣਾ ਪਿਆ ਕਰਨਾ ਵੀ ਇਹ ਤੋਂ ਵੱਧ ਨਾ ਆਵੇ ਬਿਜਲੀ ਕੰਟਰੋਲਰ ਨੂੰ, ਹਨਾ।
ਹਾਂਜੀ। ਹਾਂ। ਹਾਂ। ਸਹੀ ਗੱਲ ਆ ਜੀ, ਹਾਂ।
ਵੀ ਇਹ ਤਾਂ ਹੁਣ ਕੀ ਕਰੀਏ, ਸਮਾਂ ਆ ਗਿਆ।
ਹਾਂ, ਹਾਂਜੀ।
ਆਪਾਂ ਸੁਣਦੇ ਹੁੰਦੇ ਸੀ ਕੋਈ ਸਮਾਂ ਆਊਗਾ ਔਰਤ ਬੰਦੇ ਨਾਲੋਂ ਉੱਪਰ ਹੋਊਗੀ, ਸੁਣਦੇ ਸੀ ਨਾ।
ਹਾਂ, ਹਾਂ। ਸਹੀ ਗੱਲ ਆ ਜੀ। ਹੂੰ।
ਔਰਤਾਂ ਆਪ ਕਹਿ ਕੇ ਵਿਆਹ ਕਰਾਇਆ ਕਰਨਗੀਆਂ, ਔਰਤਾਂ ਆਪ ਵਰ ਲੱਭਿਆ ਕਰਨਗੀਆਂ ਕੁੜੀਆਂ, ਤੇ ਉਹ ਸਮਾਂ ਆ ਗਿਆ।
ਹੂੰ। ਹੂੰ, ਹੂੰ। ਆ ਗਿਆ, ਹਾਂਜੀ, ਬਿਲਕੁਲ।
ਹੁਣ ਬਾਣੀ ਹੈ ਬਾਬੇ ਨਾਨਕ ਦੇ ਬੋਲ ਆ ਜਿਹੜੇ, ਉਹ ਥੋੜ੍ਹੀ ਟਾਲੇ ਜਾਣੇ ਆ, ਉਹ ਤੇ ਜਮਾ ਪਹਿਰਾ ਦੇਣਾ ਪੈਣਾ।
ਹਾਂਜੀ। ਹੂੰ।
ਕਲਯੁੱਗ ਦੇ ਰਿਹਾ, ਇਹ ਤੋਂ ਅਸੀਂ ਨਹੀਂ ਬਚ ਸਕਦੇ।
ਹੂੰ। ਹੂੰ।
ਇਸ ਕਰਕੇ ਥੋੜ੍ਹਾ ਨਰਵਾਈ ਨਾਲ ਚੱਲੋ।
ਹੂੰ।
ਘਰ ਨੂੰ ਚਲਾਉਣਾ, ਉਹਨੂੰ ਕਿਵੇਂ ਚਲਾਉਣਾ, ਕਿਉਂਕਿ ਬੰਦੇ ਨੇ ਚਲਾਉਣਾ, ਜਨਾਨੀ ਨੇ ਪੈਸਾ ਬਚਾਉਣਾ, ਬੰਦੇ ਨੇ ਕਮਾਉਣਾ, ਠੀਕ ਹੈ ਨਾ?
ਹੂੰ। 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 ਹੂੰ।
ਇਸ ਕਰਕੇ ਬਈ ਜੇ ਕਿਤੇ ਮਾੜੀ ਮੋਟੀ ਕਿੰਤੂ ਪਰੰਤੂ ਹੁੰਦੀ ਵੀ ਹੈ, ਥੋੜ੍ਹਾ ਜਿਹਾ ਸਹਿਣ ਕਰ ਲਓ ਬਾਈ, ਇਹੀ ਹੈ, ਹੋਰ ਤਾਂ ਕੀ ਆ, ਹਨਾ?
ਹਾਂਜੀ। ਹੂੰ। ਹੂੰ, ਸਹਿਣ ਕਰ ਲਓ, ਹਾਂਜੀ। ਹਾਂ, ਇੱਕ ਜਣਾ ਟਾਲਾ ਵੱਟ ਲੇ।
ਟਾਲਾ ਵੱਟ ਜੋ, ਕਿਉਂਕਿ ਹੁਣ ਅਸੀਂ ਵੀ ਬਚਪਨ 'ਚ ਹਰੇਕ ਬੰਦਾ, ਸਾਡੇ ਬੰਦੇ ਨੇ ਭੰਗ ਟਿੱਕੀਆਂ ਖਾ ਲਈਆਂ, ਭੰਗ ਵਾਲੀਆਂ ਟਿੱਕੀਆਂ ਖਾ ਕੇ ਤੇ ਕੰਜਰ ਦੇ ਸ਼ਹਿਰ 'ਚ ਚਲੇ ਗਏ।
ਹਾਂਜੀ। ਹੂੰ। ਅੱਛਾ ਜੀ। ਅੱਛਾ ਜੀ।
ਜਦੋਂ ਰੇਲ ਦੀ ਲਾਈਨ ਕ੍ਰਾਸ ਕਰਨੀ ਹੈ ਤੇ ਲਾਈਨ ਦੀ ਪਟੜੀ 'ਚ ਬੈਠ ਕੇ ਜਾਈ ਜਾਂਦਾ ਦੋਨੇ, ਇੱਕ ਦੋਨੇ ਪਾਸੇ ਹੱਥ ਪਾ ਕੇ ਜਾਈ ਜਾਂਦਾ।
ਹਾਂ। ਹਾਂ। ਹਾਂ।
ਮੂਹਰਲਾ ਕਹਿੰਦਾ ਮੇਰਾ ਤਾਂ ਪੈਰ ਥੱਕ ਗਿਆ, ਇੰਨੀਆਂ ਪੌੜੀਆਂ ਮੈਂ ਨਹੀਂ ਕਿਤੇ ਚੜ੍ਹਿਆ।
ਅੱਛਾ।
ਦੂਜਾ ਕਹਿੰਦਾ ਪੌੜੀਆਂ ਦਾ ਛੱਡ ਦੋ, ਇੰਨੀ ਨੀਵੀਂ ਰੇਲਿੰਗ ਕਿਹਨੇ ਲਾਈ ਆ ਇਹ?
ਹਾਂ।
ਕਹਿੰਦਾ ਬਹਿ ਕੇ ਫੜਨੀ ਪੈਂਦੀ ਹੈ, ਫੜੀ ਫਿਰਨ ਪਟੜੀਆਂ ਰੇਲ ਦੀਆਂ।
ਹਾਂ, ਪਟੜੀਆਂ।
ਲੋਕ ਝਾਕੀ ਜਾਣ ਵੀ ਇਹ ਕਦੋਂ ਕੌਡੀ ਜਿਹੀ ਪਾਈ ਜਾਂਦੇ ਆ, ਕੀ ਗੁਆਚ ਗਿਆ ਇਹਨਾਂ ਦਾ ਇੱਥੇ।
ਹਾਂ। ਹਾਂ।
ਆਏਂ ਨਹੀਂ ਪਤਾ ਵੀ ਉਹਨਾਂ ਨੂੰ ਦਿਸ ਕੁਛ ਹੋਰ ਰਿਹਾ।
ਹਾਂ।
ਇੱਕ ਨੂੰ ਪੌੜੀਆਂ ਦਿਸੀ ਜਾਣ, ਇੱਕ ਨੂੰ ਰੇਲਿੰਗ ਦੇ ਪੈਪ ਦਿਸੀ ਜਾਣ।
ਹਾਂ।
ਕਹਿੰਦਾ ਤੂੰ ਪੌੜੀਆਂ ਛੱਡ ਕੇ ਇਹ ਦੇਖ ਵੀ ਰੇਲਿੰਗ ਕਿਹਨੇ ਲਾਈ ਇੰਨੀ ਨੀਵੀਂ, ਹਨਾ?
ਹਾਂ, ਹਾਂ।
ਸੁੱਖਾ ਪੈੜੀ ਬਹੁਤ ਕਰਦਾ, ਕਈ ਵਾਰੀ ਮੰਜਾ ਛੱਤ ਨਾਲ, ਕਈ ਵਾਰੀ ਮੰਜਾ ਥੱਲੇ ਹੁੰਦਾ ਨਾ, ਆਮ ਹੀ ਹੁੰਦਾ ਆਪਾਂ ਨੂੰ।
ਬਿਲਕੁਲ ਜੀ। ਹਾਂ। ਹਾਂ, ਹਾਂ, ਕਈ ਵਾਰੀ ਬੰਦਾ ਜਹਾਜ਼ ਤੇ ਚੜ੍ਹ ਜਾਂਦਾ।
ਹਾਂ, ਤੇ ਇੱਕ ਸ਼ਹਿਰਾਂ ਦਾ ਤੇ ਪਿੰਡਾਂ ਦਾ ਬਹੁਤ ਫਰਕ ਹੈ, ਹਨਾ?
ਹਾਂ। ਹਾਂਜੀ, ਬਿਲਕੁਲ ਜੀ। ਸ਼ਹਿਰਾਂ ਦਾ ਰਹਿਣ-ਸਹਿਣ, ਪਿੰਡਾਂ ਦਾ ਰਹਿਣ-ਸਹਿਣ।
ਪਿੰਡਾਂ ਦਾ ਰਹਿਣ ਸਹਿਣ ਫਰਕ ਹੈ।
ਹਾਂ।
ਸ਼ਹਿਰਾਂ ਵਾਲਿਆਂ ਨੂੰ ਪਿੰਡਾਂ ਬਾਰੇ ਨਹੀਂ ਪਤਾ।
ਹਾਂ।
ਸ਼ਹਿਰਾਂ ਵਾਲਿਆਂ ਨੂੰ ਹੁਣ ਪਤਾ ਲੱਗਿਆ, ਮੱਖਣ ਹੁਣ ਘਰੇ ਕੱਢਣ ਲੱਗ ਗਏ ਆ, ਦਹੀਂ ਹੁਣ ਘਰੇ ਬਣਾਉਣ ਲੱਗ ਗਏ ਆ।
ਹਾਂ।
ਪਹਿਲਾਂ ਤਾਂ ਸ਼ਹਿਰਾਂ ਵਾਲਿਆਂ ਨੂੰ ਪਤਾ ਹੀ ਨਹੀਂ ਹੁੰਦਾ ਸੀ ਮੱਖਣ ਕਿਵੇਂ ਨਿਕਲਦਾ, ਕਿਹੜੀ ਚੀਜ਼ ਕਿਵੇਂ ਬਣਦੀ ਹੈ।
ਹਾਂ, ਹਾਂ।
ਉਹ ਤਾਂ ਹੈਰਾਨ ਹੁੰਦੇ ਸੀ, ਠੀਕ ਹੈ ਨਾ?
ਹਾਂਜੀ। ਹਾਂ। ਹਾਂਜੀ।
ਉਹਨਾਂ ਨੂੰ ਤਾਂ ਇਹ ਨਹੀਂ ਪਤਾ ਹੁੰਦਾ ਸੀ ਵੀ ਰੂੰ ਐਂ ਬਣਦੀ ਹੈ, ਪਿੰਡਾਂ 'ਚ ਪੈਦਾ ਹੁੰਦੀ ਹੈ। ਅੱਛਾ ਯਾਰ, ਕਹਿੰਦੇ ਰੂੰ ਵੀ ਬੂਟਿਆਂ ਨੂੰ ਲੱਗਦੀ ਹੈ, ਹਨਾ?
ਹਾਂ। ਹਾਂ।
ਉਹ ਤਾਂ ਹੈਰਾਨ ਹੁੰਦੇ ਸੀ ਉਦੋਂ।
ਹਾਂਜੀ, ਹਾਂਜੀ, ਵੱਡੇ ਸ਼ਹਿਰਾਂ ਵਾਲਿਆਂ ਨੂੰ ਨਹੀਂ ਪਤਾ ਹੁੰਦਾ।
ਹਾਂ, ਆਈਂ ਕੋਈ ਵਿਚਾਰੀ ਕੁੜੀ ਸੀ, ਸ਼ਹਿਰੀ ਸੀ, ਪੜ੍ਹੀ ਲਿਖੀ ਸੀ, ਉਹ ਕਿਸੇ ਪਿੰਡ 'ਚ ਵਿਆਹੀ ਗਈ।
ਹਾਂ। ਅੱਛਾ ਜੀ। ਹਾਂ।
ਹੁਣ ਪਿੰਡਾਂ 'ਚ ਤਾਂ ਪਸ਼ੂ ਉਦੋਂ ਪੁਰਾਣੇ ਟਾਈਮਾਂ 'ਚ ਹਰੇਕ ਘਰੇ ਹੁੰਦੇ ਸੀ ਬਈ, ਤੇ ਪਿੰਡਾਂ 'ਚ ਹੁਣ ਬਰੱਸ਼ ਕੋਈ ਨਹੀਂ ਕਰਦਾ ਸੀ,
ਹੂੰ। ਹੂੰ। ਹਾਂ, ਦਾਤਣੀ ਹੁੰਦੀ ਸੀ।
ਦੱਤ ਨਹੀਂ ਹੁੰਦੀ ਸੀ, ਸ਼ਹਿਰਾਂ ਵਾਲੇ ਬਰੱਸ਼ ਕਰਦੇ ਸੀ।
ਹੂੰ।
ਉਹ ਕੁੜੀ ਤੜਕੇ ਉੱਠੀ ਤੇ ਉਹ ਸਾਸੂ ਮਾਂ ਕਹਿੰਦੀ ਉਹਦੀ, ਬੇਟਾ ਕਹਿੰਦੀ ਜਾ ਟੋਕਰੀ ਟੋਕਰੀ ਪੱਠਿਆਂ ਦੀ ਪਾ ਕੇ ਆ ਪਸ਼ੂਆਂ ਨੂੰ।
ਹੂੰ। ਹੂੰ। ਹਾਂ।
ਉਹ ਆਈ ਤੇ ਮੱਝ ਗਾਲੀ ਕਰੀ ਜਾਵੇ, ਵਿਚਾਰੀ ਹੁਣ ਗਾਲੇ ਪੈ ਜਾਂਦੇ ਪਸ਼ੂ, ਝੱਗ ਡਿੱਗੀ ਜਾਵੇ।
ਹਾਂ। ਹਾਂ।
ਉਹ ਮੁੜ ਆਈ, ਉਹ ਕਹਿੰਦੀ ਪੱਠੇ ਪਾਇਆ?
ਹੂੰ।
ਕਹਿੰਦੀ ਅਜੇ ਰੋਕ ਕੇ ਪਾਉਣੀ ਆ।
ਹਾਂ।
ਉਹ ਕਹਿੰਦੀ ਕਿਉਂ? ਕਹਿੰਦੀ ਹਜੇ ਤਾਂ ਮੱਝ ਬਰੱਸ਼ ਕਰੀ ਜਾਂਦੀ ਹੈ।
ਅੱਛਾ ਜੀ।
ਕਹਿੰਦੀ ਕਿਹੜਾ ਬਰੱਸ਼ ਹੈ ਇਹ?
ਹਾਂ।
ਕਹਿੰਦੀ ਝੱਗ ਕੱਢੀ ਜਾਂਦੀ ਆ ਉਹ। ਉਹ ਕਹਿੰਦੀ ਭੁੱਕੀ ਆ, ਉਹਨੂੰ ਪੱਠੇ ਪਾ।
ਹਾਂ, ਗਾਲਾਂ ਕਰੀ ਜਾਂਦੀ ਉਹ।
ਉਹਨੇ ਆਖਣੀ ਝੱਗ ਆਉਂਦੀ, ਉਹ ਬਰੱਸ਼ ਕਰੀ ਜਾਂਦੀ ਆ। ਕਹਿੰਦੀ ਅਜੇ ਤਾਂ ਬਰੱਸ਼ ਕਰੀ ਜਾਂਦੀ ਆ ਉਹ, ਹੁਣ ਤਾਂ ਉੱਠੀ ਆ, ਉਹਨੇ ਕਿੱਥੋਂ ਪੱਠੇ ਪਾ ਦਿਆਂ, ਹਨਾ?
ਹਾਂ, ਨਹੀਂ ਪਤਾ ਹੁੰਦਾ ਜੀ। ਹਾਂ, ਹਾਂ, ਹਾਂਜੀ।
ਹੁਣ ਸ਼ਹਿਰ ਵਾਲਿਆਂ ਨੂੰ ਪਿੰਡ ਵਾਲਿਆਂ ਦਾ ਕੀ ਪਤਾ ਯਾਰ।
ਬਿਲਕੁਲ ਜੀ, ਬਿਲਕੁਲ ਨਹੀਂ ਪਤਾ ਹੁੰਦਾ ਜੀ।
ਇਹ ਤਾਂ ਹੁਣ ਤਾਂ ਅਜੇ ਬਹੁਤ ਫਰਕ ਪੈ ਗਿਆ ਮਾਸਟਰ ਜੀ, ਪਹਿਲਾਂ ਤਾਂ ਬਾਹਲਾ ਫਰਕ ਹੁੰਦਾ ਸੀ, ਬੋਲੀ ਦਾ ਵੀ ਫਰਕ ਹੁੰਦਾ ਸੀ।
ਹਾਂ। ਬਾਹਲਾ ਫ਼ਰਕ ਹੁੰਦਾ ਸੀ, ਹਾਂਜੀ। ਹਾਂ।
ਸਾਡੇ ਨਾਲ ਹੁੰਦਾ ਸੀ ਲੱਪਾ ਮੁੰਡਾ ਮਰ ਗਿਆ, ਉਹਨੇ ਚੌਲਾਂ ਨੂੰ ਕਹਿਣਾ ਚੋਲ, ਪੌੜੀ ਨੂੰ ਕਹਿਣਾ ਪੌੜੀ, ਕੋਲੀ ਕੌਲੀ ਨੂੰ।
ਅੱਛਾ ਜੀ। ਹਾਂ। ਹੂੰ, ਹਾਂ, ਹਾਂ।
ਤੇ ਅਸੀਂ ਕਹਿਣਾ ਤੂੰ ਕਹਿ ਓਏ ਵੀ ਚੌਲ ਕੌਲੀ 'ਚ ਪਾ ਕੇ ਪੌੜੀਆਂ 'ਚ ਬੈਠ ਕੇ ਖਾਵਾਂਗੇ।
<chuckles> ਹਾਂ।
ਲੋਹੇ 'ਚ ਕੀ ਆ, ਚੌਲ ਕੌਲੀ 'ਚ ਪਾ ਕੇ ਪੌੜੀਆਂ 'ਚ ਬਹਿ ਕੇ ਖਾਵਾਂਗੇ।
ਹਾਂ, ਹਾਂ। ਹਾਂ।
ਉਹਨੇ ਅਸੀਂ ਕਹਿਣਾ ਨਹੀਂ ਪੁੱਤ।
ਹਾਂ, ਹਾਂ, ਹਾਂ।
ਜਿਵੇਂ ਸਾਡੀ ਤੇ ਭਾਪਿਆਂ ਦੀ ਬੋਲੀ 'ਚ ਫਰਕ ਹੈ।
ਹਾਂਜੀ।
ਚਲੋ ਉਹਦਾ ਆਪੋ ਆਪਣੀ ਬੋਲੀ ਹੈ, ਵੈਸੇ ਪਕੜ 'ਚ ਆ ਜਾਂਦੇ ਆ।
ਹਾਂ। ਹਾਂ, ਬਿਲਕੁਲ ਜੀ।
ਮੈਂ ਟਰੱਕ ਤੇ ਗਿਆ ਵਾ, ਗੱਡੀ ਭਰਨ ਗਿਆ ਵਾ ਬਰੇਲੀ, ਤੇ ਮੈਂ ਕਿਹਾ ਵੀ
ਹਾਂ, ਅੱਛਾ, ਅੱਛਾ ਜੀ। ਹਾਂ, ਹਾਂ।
ਬਨਾਰਸ, ਉੱਥੇ ਬਹੁਤ ਆਪਣੇ ਬੰਦੇ ਸਰਦਾਰ ਭਾਪੇ।
ਹਾਂ, ਹਾਂਜੀ।
ਉਹ ਗੱਲਾਂ ਕਰਨ ਲੱਗ ਗਿਆ, ਅਸੀਂ ਵੀ ਪੰਜਾਬ ਦੇ ਹਾਂ, ਅਸੀਂ ਵੀ ਪੰਜਾਬੀ ਹਾਂ। ਮੈਂ ਕਿਹਾ ਨਾ, ਤੁਸੀਂ ਪੰਜਾਬ ਦੇ ਨਹੀਂ, ਤੁਸੀਂ ਦਿੱਲੀ ਦੇ ਆ।
ਹਾਂ। ਹਾਂ।
ਕਹਿੰਦਾ ਪੰਜਾਬੀ ਹਾਂ ਅਸੀਂ। ਮੈਂ ਕਿਹਾ ਤੂੰ ਕਹਿ ਘੁੱਗੀ।
ਹੂੰ।
ਕਹਿੰਦਾ ਗੁੱਗੀ।
ਹਾਂ।
ਮੈਂ ਕਿਹਾ ਆਹ ਦੇ ਫੜਿਆ ਗਿਆ,
<laughs> ਹਾਂ, ਫੜਿਆ ਗਿਆ। ਹਾਂ।
ਘੁੱਗੀ ਕਹਿ। ਇਹ ਗੁੱਗੀ ਕਹੀ ਤਾਂ ਜਾਨਾ।
ਹਾਂ।
ਕਹਿੰਦਾ। ਮੈਂ ਕਿਹਾ ਨਾ, ਫੜਿਆ ਗਿਆ ਪੁੱਤ, ਘੁੱਗੀ ਕਹਿਣਾ ਹੀ ਨਹੀਂ ਆਉਂਦਾ।
ਹਾਂ। ਹਾਂ।
ਮੈਂ ਕਿਹਾ ਉਹਨਾਂ ਨੂੰ ਜਿੰਨਾ ਮਰਜ਼ੀ ਘੁਆ ਲਈ ਲੈ, ਘੁੱਗੀ ਨਹੀਂ ਕਹੂ।
ਹਾਂ। ਹਾਂ, ਘੱਗਾ ਨਹੀਂ ਬੋਲਣਾ ਆਉਂਦਾ।
ਹਾਂ, ਤੇ ਹੁਣ ਪੰਜਾਬ ਵਾਲੇ ਲੱਗ ਗਏ ਕਹਿਣ, ਫਰਕ ਪੈ ਗਿਆ।
ਹਾਂ, ਬਿਲਕੁਲ ਜੀ।
ਤੇ ਤੁਸੀਂ ਬਨਾਰਸ ਦੇ ਠੱਗਾਂ ਬਾਰੇ ਸੁਣਿਆ ਹੋਊਗਾ, ਬਹੁਤ ਮਸ਼ਹੂਰ ਠੱਗ ਹੁੰਦੇ ਸੀ ਬਨਾਰਸ ਦੇ।
ਨਹੀਂ ਜੀ। ਅੱਛਾ ਜੀ।
ਕਹਿੰਦੇ ਕੋਂਦੇ ਬੰਦੇ ਲੁੱਟ ਲੈਂਦੇ ਸੀ।
ਅੱਛਾ ਜੀ।
ਸਾਡਾ ਮੋਗੇ ਦਾ ਟਰੱਕ ਡਰਾਈਵਰ ਲੁੱਟਿਆ ਉਹਨਾਂ ਨੇ।
ਅੱਛਾ ਜੀ।
ਮੋਟਰਸਾਈਕਲ ਲੈ ਕੇ ਆ ਗਏ, ਹਾਂ ਬਈ ਗੱਡੀ ਭਰਨੀ ਆ?
ਹਾਂ। ਹਾਂ।
ਹਾਂਜੀ, ਲੱਕੜ ਹੈ ਫਲਾਨੇ ਥਾਂ ਦੀ।
ਹਾਂ।
ਉਹ ਕਹਿੰਦਾ ਭਾੜਾ ਕਿੰਨਾ? ਉਹਨਾਂ ਨੇ ਭਾੜਾ ਵੀਹ ਹਜ਼ਾਰ ਵਧਾ ਕੇ ਦੱਸਤਾ।
ਹਾਂ।
ਉਹ ਕਹਿੰਦਾ ਕਹਿੰਦਾ ਦਸ ਹਜੇ ਹੋਰ ਲੱਗਣਾ, ਉਹ ਅਸੀਂ ਪਹਿਲਾਂ ਲਵਾਂਗੇ ਇੱਥੇ ਭਾੜੇ ਚੋਂ।
ਹਾਂ। ਅੱਛਾ। ਹਾਂ।
ਤੇ ਉਹ ਕਹਿੰਦਾ ਮੈਂ ਦੇ ਦੂੰ।
ਹਾਂ।
ਉਹਨਾਂ ਕਿਹਾ ਭਾੜਾ ਠੀਕ ਹੈ।
ਹਾਂ।
ਉਹ ਕਹਿੰਦਾ ਪਰ ਪੈਸੇ ਮੈਂ ਪਹਿਲਾਂ ਨਹੀਂ ਦੇਣੇ। ਕਹਿੰਦਾ ਜਦੋਂ ਗੱਡੀ ਲੋਡ ਹੋਣ ਲੱਗ ਗਈ ਤੂੰ ਸਾਨੂੰ ਪੈਸੇ ਦੇ ਦੀ, ਅਸੀਂ ਬੈਲਟੀ ਬਣਾ ਲਿਆਵਾਂਗੇ।
ਹਾਂ। ਹਾਂ।
ਕਹਿੰਦਾ ਚੱਕਰ ਹੀ ਕੋਈ ਨਹੀਂ।
ਹਾਂ।
ਉਹਨਾਂ ਨੇ ਆਰੇ ਤੇ ਜਾ ਕੇ ਗੱਡੀ ਲਵਾਤੀ,
ਹਾਂ।
ਡਾਲਾ ਖੋਲਿਆ, ਜੋ ਸਤੀਰੀ ਮਾਰੀ ਗਲਡ ਦੇ ਨੇ ਵਿੱਚ ਇੱਕ ਸਿੱਟੀ, ਉਹਨੇ ਦਸ ਹਜ਼ਾਰ ਰੁਪਈਆ ਫੜਾਤਾ।
ਹਾਂ। ਹਾਂ।
ਉਹਨਾਂ ਕੋਲ ਤਾਂ ਲੋਡ ਹੋਣ ਲੱਗ ਗਈ, ਉਹ ਬੈਲਟੀਆਂ ਲੈਣ ਚਲੇ ਗਏ।
ਹਾਂ, ਲੋਡ ਹੋਣ ਲੱਗ ਗਈ, ਹਾਂ। ਹਾਂ।
ਉਹ ਪੈ ਗਏ, ਕਹਿੰਦਾ ਹਜੇ ਤਾਂ ਯਾਰ ਨੀਂਦਰੇ ਹੈਗੇ, ਸੌਂ ਜਾ, ਲੋਡ ਹੋਊ ਸ਼ਾਮ ਤੱਕ।
ਹਾਂ।
ਉਹਨਾਂ ਨੇ ਧੱਫਾ ਮਾਰਿਆ, ਕਹਿੰਦਾ ਭਾਈ ਸਾਹਿਬ ਉੱਠੋ।
ਹਾਂ।
ਕਹਿੰਦੇ, ਕਹਿੰਦਾ ਹਾਂ ਵੀ ਭਰ ਗਈ? ਕਹਿੰਦੇ ਹਾਂ ਜੀ, ਗੱਡੀ ਕੱਢੋ।
ਹਾਂ।
ਉਹਨੇ ਪੂਰਾ ਮੋਸ਼ਨ ਬਣਾ ਕੇ ਤੋਰੀ ਹੁਣ ਤਾਂ।
ਹਾਂ, ਹਾਂ, ਹਾਂ।
ਉਹਨੇ ਕਿਹਾ ਭਰੀ ਵੀ ਹੈ ਗੱਡੀ, ਤਾਂ ਉਹੀ ਤੁਰ ਪਈ। ਤੇ ਗੱਡੀ 'ਚ ਮਾਲ ਹਜੇ ਪਿਆ ਹੀ ਨਹੀਂ ਪੂਰਾ।
ਹਾਂ।
ਉਹ ਕਹਿੰਦਾ ਕਨੈਕਟਰ ਉਤਰ ਕੇ ਦੇਖ ਕੇ ਆਇਆ, ਉਹ ਕਹਿੰਦਾ ਇੱਕ ਹੀ ਸਤੀਰੀ ਪਈ ਆ ਵਿੱਚ।
ਹਾਂ। <laughs>
ਉਹ ਮਗਰ ਗਿਆ, ਕਹਿੰਦਾ ਭਰੋ ਯਾਰ। ਉਹ ਕਹਿੰਦਾ ਇੱਕ ਦੇ ਹੀ ਪੈਸੇ ਦਿੱਤੇ ਆ।
ਹਾਂ। ਅੱਛਾ।
ਕਹਿੰਦਾ ਕਹਿੰਦਾ ਬੰਦੇ ਕੌਣ ਸੀਗਾ, ਸਾਨੂੰ ਕੀ ਪਤਾ।
<laughs> ਹਾਂ।
ਉਹ ਤਾਂ ਇੱਕ ਸਤੀਰੀ ਲੈਣ ਆਏ ਸੀਗੇ ਟਰੱਕ ਲੈ ਕੇ, ਸਤੀਰੀ ਹੱਥ ਨੇ ਟਰੱਕ 'ਚ ਸੁੱਟਤੀ।
ਹਾਂ। <laughs> ਟਰੱਕ 'ਚ ਸਿੱਟਤੀ।
ਉਹ ਕਹਿੰਦਾ ਕਿੰਨੇ ਦੀ ਦਿੱਤੀ? ਉਹ ਕਹਿੰਦਾ ਇੰਨੇ ਦੀ। ਕਹਿੰਦਾ ਲਾ ਲਓ, ਪੈਸੇ ਦੇ ਦਿਓ, ਮੈਥੋਂ ਤਾਂ ਦਸ ਹਜ਼ਾਰ ਲੈ ਗਏ।
ਹਾਂ, ਹਾਂ।
ਤੇ ਕਈ ਵਾਰੀ ਹੱਥਾਂ ਤੇ ਹੱਥ ਮਾਰਨ ਵਾਲੇ ਬਹੁਤ ਮਿਲਦੇ ਆ।
<laughs> ਹਾਂ। ਬਿਲਕੁਲ ਜੀ, ਸਹੀ ਗੱਲ ਆ।
ਅਸੀਂ ਨਵੀਂ ਗੱਡੀ ਪਾਈ ਬਾਈ ਤੇਰਾਂ, ਆਈਆਂ ਆਈਆਂ ਦਸ ਟਾਇਰੀਆਂ, ਪਹਿਲਾ ਗੇੜਾ ਹਾਪੜ ਬੰਦਾ ਮਿਲ ਗਿਆ ਸਾਨੂੰ।
ਹਾਂ, ਹਾਂਜੀ, ਹਾਂ। ਹਾਂ। ਹਾਂਜੀ।
ਕਹਿੰਦਾ ਵੀ ਭਰਨੀ ਹੈ ਜੋਹਰਾਹਾਟ ਦੀ ਗੁਹਾਟੀਓਂ ਤਾਂ ਦਾ ਮੈਦਾ।
ਹਾਂ।
ਮੈਂ ਕਿਹਾ ਭਰ ਲਾਂਗੇ, ਕਿੱਥੋਂ ਭਰਨੀ ਹੈ?
ਹਾਂ। ਹਾਂ।
ਕਹਿੰਦਾ ਵੀ ਲਖਨਊ।
ਹਾਂ।
ਲਖਨਊ ਤਾਂ ਯੂਪੀ ਦੇ ਅੱਧ ਚ ਆ ਗਿਆ, ਤੇ ਅਸੀਂ ਖੜੇ ਹਜੇ ਦਿੱਲੀ ਤੋਂ ਗਾਂਹ ਨਾਲ ਹੀ ਹੈ।
ਹਾਂ। ਹਾਂ, ਹਾਂ।
ਮੇਰਾ ਮਾਲਕ ਸਾਡਾ ਬਾਈ ਪ੍ਰੀਤਮ ਹੁੰਦਾ ਲੁਹਾਰੇ ਵਾਲਾ, ਉਹ ਨਹੀਂ ਉਹ ਨਹੀਂ, ਕਹਿੰਦਾ ਐਵੇਂ ਪਹਿਲਾ ਗੇੜਾ, ਕਹਿੰਦਾ ਠੱਗੀ ਮਾਰੂ ਇਹ।
ਅੱਛਾ ਜੀ। ਹਾਂ।
ਉਹ ਕਹਿੰਦਾ ਠੱਗੀ ਮਾਰੂ, ਤੇਲ ਭਰਾ ਲਓ ਬਾਈ, ਠੀਕ ਹੈ, ਪੈਸੇ ਲੈ ਜਾਓ ਪੰਜ ਚਾਰ ਹਜ਼ਾਰ ਰੁਪਇਆ ਐਡਵਾਂਸ ਮੇਰੇ ਤੋਂ।
ਹਾਂ, ਹਾਂ। ਹਾਂ। ਹਾਂ।
ਮੈਂ ਕਿਹਾ ਚੱਲ ਟੈਂਕੀ ਭਰਾ ਦੇ ਫਿਰ ਲਾ ਦਿੰਦੇ। ਕਹਿੰਦਾ ਭਰਾਓ।
ਅੱਛਾ ਜੀ।
ਉਹ ਬਾਈ ਮੈਨੂੰ ਕਹਿੰਦੇ ਟੈਂਕੀ ਭਰਾ ਕੇ ਗਾਂਹ ਮਾਲ ਨਾ ਭਰਿਆ ਫਿਰ ਟੈਂਕੀ ਭਰੀ ਕੀ ਕਰਾਂਗੇ। ਤੇ ਮੈਂ ਕਿਹਾ ਯਾਰ ਇਹ ਕਿਵੇਂ ਕਮਾਊਗਾ ਵਿਚਾਰਾ, ਜਦੋਂ ਪੈਸੇ ਹੀ ਦੇ ਰਿਹਾ ਆਪਾਂ ਨੂੰ, ਟੈਂਕੀ ਭਰਾ ਰਿਹਾ।
ਹਾਂ। ਹਾਂ। ਹਾਂ, ਹਾਂ।
ਤੇ ਉਹ ਕਹਿੰਦਾ ਚੱਲ ਤੂੰ ਪੈਸੇ ਹੀ ਦੇ ਦੇ ਯਾਰ ਸਾਨੂੰ।
ਹਾਂ।
ਉਹ ਕਹਿੰਦਾ ਲਿਆਓ ਕਾਗਜ਼।
ਹਾਂ।
ਉਹਨੇ ਭਰੀ ਬੈਲਟੀ ਤੇ ਬਾਈ ਅਸੀਂ ਯਕੀਨ ਜਾ ਕਰ ਲਿਆ।
ਹਾਂ। ਹਾਂ।
ਉਹਨੇ ਉਹ ਪੈਸੇ ਗਿਣ ਕੇ ਫੜਾਉਣ ਲੱਗਿਆ, ਬਾਈ ਕਹਿੰਦਾ ਰਹਿਣ ਦੇ ਯਾਰ।
ਹਾਂ।
ਨਹੀਂ, ਕਹਿੰਦਾ ਇਹਨੇ ਕਾਹਦੀ ਠੱਗੀ ਮਾਰਨੀ ਹੈ।
ਹਾਂ।
ਮੈਨੂੰ ਕਹਿੰਦਾ ਆਪਾਂ ਤੋਂ ਕਿਹੜਾ ਕੁਛ ਲੈ ਰਿਹਾ ਹੈ, ਇਹਨੂੰ ਭੇਜਣ ਦਾ ਕੀ ਫਾਇਦਾ ਆਪਾਂ ਨੂੰ ਐਵੇਂ, ਇਹਦਾ ਮਤਲਬ ਮਾਲ ਹੈਗਾ।
ਹੂੰ। ਹੂੰ। ਹਾਂ।
ਅਸੀਂ ਭਾਈ ਉੱਠ ਗਏ ਲਖਨਊ ਜਿੱਥੇ ਕਿਹਾ।
ਅੱਛਾ ਜੀ।
ਉਹ ਕਹਿੰਦੇ ਵੀ ਬਾਰਾਂ ਬਾਂਕੀ ਲੈ ਜਾਓ, ਉਦੋਂ ਵੀ ਗਾਂਹ।
ਹਾਂ। ਅੱਛਾ।
ਮੈਨੂੰ ਕਹਿੰਦਾ ਆਹ ਤਾਂ ਉਹੀ ਹੋ ਗਈ ਆਪਣੇ ਨਾਲ।
ਹਾਂ।
ਅਸੀਂ ਬਾਰਾਂ ਬਾਂਕੀ ਆ ਗਏ।
ਹੂੰ।
ਬਾਰਾਂ ਬਾਂਕੀ ਵਾਲੇ ਕਹਿੰਦੇ ਗੋਰਖਪੁਰ ਲੈ ਜਾਓ, ਜਮਾਂ ਹੀ ਬਾਰਡਰ ਤੇ ਬਿਹਾਰ ਦੇ।
ਅੱਛਾ। ਹਾਂ, ਹਾਂ।
ਮੈਂ ਕਿਹਾ ਕਰਤੇ ਯੂਪੀ ਦਾ ਇਹਨਾਂ ਨੇ ਆਈ।
ਹੂੰ।
ਕਹਿੰਦੇ ਇਹਨਾਂ ਦੀ ਆਪਣੇ ਨਾਲ ਕੋਈ ਦੁਸ਼ਮਣੀ ਸੀ ਵੀ ਆਪਾਂ ਨੂੰ ਮਾਲ ਹੀ ਨਹੀਂ ਭਰਨ ਦਿੱਤਾ ਯੂਪੀ ਚੋਂ।
ਹਾਂ, ਹਾਂ। ਹਾਂ।
ਮੈਂ ਕਿਹਾ ਹੁਣ ਸਮਝ ਨਹੀਂ ਆਉਂਦੀ।
ਹਾਂ।
ਜੋ ਅਸੀਂ ਗੋਰਖਪੁਰ ਗਏ ਜਿਹੜੇ ਐਡਰੈਸ ਤੇ, ਉੱਥੇ ਭਾਈ ਜੀ ਸੌ ਗੱਡੀ ਖੜੀ ਲਾਈਨ 'ਚ।
ਹਾਂਜੀ।
ਮੈਂ ਕਿਹਾ ਆਹ ਆ ਗਈ।
ਹੂੰ। ਹੂੰ।
ਤੇ ਅਸੀਂ ਵਾਲੇ ਜਾ ਕੇ ਟਰੱਕ ਹੌਲੀ ਕਰਕੇ ਸਾਈਡ ਹੀ ਲਾਈ ਜਾਂਦੇ ਆ।
ਹੂੰ।
ਬਾਬੂ ਭੱਜਿਆ ਆਵੇ ਵੀ ਉੱਤੋਂ ਦੀ ਆਉਣ ਦੇ, ਕਹਿੰਦਾ ਉੱਤੋਂ ਦੀ।
ਹੂੰ।
ਅਸੀਂ ਬਾਈ ਗੱਡੀ ਅੰਦਰ ਵਾੜੀ, ਟਰੱਕਾਂ ਵਾਲਿਆਂ ਨੇ ਰੌਲਾ ਪਾ ਲਿਆ, ਆਏ ਆ ਜੀ ਜਾਓ ਆ ਜੀ, ਅਸੀਂ ਇੰਨੇ ਦਿਨਾਂ ਦੇ ਖੜੇ ਆ, ਦੋ ਦਿਨ ਹੋ ਗਏ, ਸਾਡੀਆਂ ਭਰੋ।
ਹੂੰ।
ਉਹ ਕਹਿੰਦਾ ਆਹ ਗੱਡੀ ਮਾਰੀ ਖੜੇ ਆ, ਜਦੋਂ ਇਹ ਗੱਡੀ ਤੋਰਤੀ ਸਾਰੀਆਂ ਭਰਾ ਦੂੰ, ਕਿਉਂਕਿ ਪਹਿਲਾ ਨਵਾਂ ਮਾਲ ਨਵੀਂ ਗੱਡੀ 'ਚ ਪਾਉਣਾ, ਫੇਰ ਅਸੀਂ ਜਾ ਕੇ ਮਹੂਰਤ ਕਰਨਾ, ਫੇਰ ਆਪਾਂ ਤੁਹਾਡੀਆਂ ਗੱਡੀਆਂ ਭਰਾਂਗੇ, ਜਿੰਨਾ ਚਿਰ ਇਹ ਨਹੀਂ ਭਰਦੀ ਭਲਾ ਸਾਰੇ ਖੜੇ ਰਹੋ।
ਹੂੰ। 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 ਹੂੰ।
ਉਹ ਕਹਿੰਦੇ ਭਰ ਦਿਓ। ਅਸੀਂ ਗੱਡੀ ਲਾਈ ਬੈਕ ਕਰਕੇ, ਉਹਨੇ ਲੇਬਰ ਲਾਈ, ਉਹਨਾਂ ਨੇ ਲੱਦਤੀ, ਤਰਪਾਲਾਂ ਨਵੀਆਂ ਸੀ ਅਸੀਂ ਖੋਲ੍ਹੀਆਂ, ਅਸੀਂ ਕਿਹੜਾ ਜੇ ਭਰਿਆ ਸੀ ਮਾਲ, ਕੱਲੀਆਂ ਪੱਤੀਆਂ ਲਗਾਈ ਸੀ ਦਿੱਲੀ ਦੀਆਂ। ਤੇ ਉਹਨਾਂ ਨੇ ਕਰਕੇ ਤਿਆਰੀ, ਤਰਪਾਲਾਂ ਵੀ ਨਾਲ ਪਵਾਈਆਂ। ਫਿਰ ਬਾਊ ਨੇ ਨਾਰੀਅਲ ਮੰਗਾਇਆ, ਮਠਿਆਈ ਮੰਗਾਈ, ਨਾਰੀਅਲ ਭੰਨਿਆ ਤੇ ਪੂਜਾ ਕਰੀ ਗੱਡੀ ਮੂਹਰੇ ਬੈਠ ਕੇ, ਕਿਉਂਕਿ ਫੈਕਟਰੀ ਵੀ ਨਵੀਂ ਸੀ, ਪਹਿਲੀ ਲੋਡਿੰਗ ਸੀ, ਪਹਿਲੀ ਲੋਡਿੰਗ ਉਹਨਾਂ ਦੀ ਸੀ ਤੇ ਪਹਿਲੀ ਸਾਡੀ ਸੀ, ਠੀਕ ਹੈ।
ਹੂੰ।
ਫਿਰ ਉਹਨਾਂ ਨੇ ਨਾਰੀਅਲ ਭੰਨ ਕੇ ਮਹੂਰਤ ਕਰਕੇ ਇਕਵੰਜਾ ਸੌ ਰੁਪਈਆ ਦਿੱਤਾ ਸਾਨੂੰ ਸਗਣ, ਵੀ ਖੁਸ਼ ਹੋ ਕੇ ਜਾਣਾ ਕਹਿੰਦੇ ਤੁਸੀਂ।
ਹਾਂਜੀ। ਹੂੰ।
ਮੈਂ ਕਿਹਾ ਟੈਨਸ਼ਨ ਹੀ ਨਾ ਲਓ।
ਹੂੰ। ਹੂੰ।
ਤੂੰ ਇਹ ਵੇਖ ਲੈ ਵੀ ਉਹ ਗੇੜਾ ਅਸੀਂ ਨੌਵੇਂ ਦਿਨ ਗੁਰੂ ਹਰਸਹਾਏ ਕੋਲਾ ਖਾਲੀ ਕਰਤਾ ਜੀ,
ਹੂੰ। ਅੱਛਾ ਜੀ।
ਅਪ ਡਾਊਨ ਗੁਹਾਟੀ ਦਾ, ਪਿੰਡੋਂ ਚੱਲ ਕੇ ਖੰਨਿਓ ਗੋਬਿੰਦਗੜ੍ਹ ਦੀਆਂ, ਗੋਬਿੰਦਗੜ੍ਹੋਂ ਪੱਤੀਆਂ ਭਰੀਆਂ ਦਿੱਲੀ ਦੀਆਂ, ਗਾਂਹ ਮੈਦਾ ਭਰਿਆ, ਫਿਰ ਉਤੋਂ ਕੋਲਾ ਲਿਆ ਕੇ ਗੁਰੂ ਹਰਸਹਾਏ ਖਾਲੀ ਕਰਕੇ ਨੌਵੇਂ ਦਿਨ ਘਰੇ ਆ ਗਏ।
ਹੂੰ। ਹੂੰ। ਅੱਛਾ ਜੀ।
ਕੋਈ ਯਕੀਨ ਨਹੀਂ ਮੰਨਦਾ ਸੀ ਵੀ ਨੌਵਾਂ ਦਿਨਾਂ 'ਚ ਵੀ ਗੇੜਾ ਲੱਗ ਜਾਂਦਾ ਯਾਰ,
ਹਾਂ। ਹਾਂ।
ਪਰ ਅਸੀਂ ਲਾਇਆ।
ਹਾਂ, ਹਾਂ।
ਬਾਈ ਦਲੇਰ ਬੜਾ ਹੁੰਦਾ ਸੀ ਪ੍ਰੀਤਮ ਲੁਹਾਰੇ ਵਾਲਾ ਪ੍ਰਧਾਨ, ਹੁਣ ਵੀ ਟਰੱਕ ਲੈ ਕੇ ਜਾਂਦਾ।
ਅੱਛਾ ਜੀ। ਹੂੰ।
ਉਹ ਥੋੜਾ ਕਮਜ਼ੋਰ ਪੈ ਗਿਆ, ਉਹਦੇ ਧੀਆਂ ਹੀ ਸੀ ਸੱਤ ਬਾਈ, ਰੱਬ ਨੇ ਬੇਟਾ ਨਹੀਂ ਦਿੱਤਾ।
ਹੂੰ। ਹੂੰ।
ਤੇ ਪਰ ਦਲੇਰੀ ਦਲੇਰੀ ਦਾ ਕੋਈ ਅੰਤ ਹੀ ਨਹੀਂ ਸੀ ਤੇ ਖੁਸ਼ਦਿਲ ਇੰਨਾ ਸੀ ਬਹੁਤ ਜ਼ਿਆਦਾ।
ਹੂੰ। ਅੱਛਾ ਜੀ। ਹੂੰ।
ਤੇ ਕਈ ਵਾਰੀ ਯਾਰ ਰੱਬ ਖੁਸ਼ਦਿਲ ਬੰਦੇ ਨਾਲ ਧੋਖਾ ਵੀ ਕਰ ਜਾਂਦਾ ਹਨਾ, ਨਹੀਂ ਵੀ ਦਿੰਦਾ ਬੇਟਾ ਹਨਾ।
ਹੂੰ।
ਪਰ ਮੈਂ ਉਹਨੂੰ ਸਮਝਾਇਆ ਬਾਈ ਕੀ ਪਤਾ ਰੱਬ ਨੇ ਕੀ ਚੰਗਾ ਕੀਤਾ ਤੇਰਾ, ਜੇ ਦੇ ਕੇ ਲੈ ਜਾਂਦਾ ਉਹ ਬਾਹਲਾ ਵੱਡਾ ਦੁੱਖ ਸੀ, ਹੁਣ ਦੁੱਖ ਛੋਟਾ ਹੈ, ਧੀਆਂ ਵੀ ਪੁੱਤ ਹੀ ਹੈ, ਧੀ ਦੇ ਕੇ ਪੁੱਤ ਮਿਲ ਜਾਣਾ ਘਰੇ ਰੱਖ ਲਈ।
ਹਾਂਜੀ। ਹੂੰ। ਸਹੀ ਗੱਲ ਆ ਜੀ। ਹੂੰ। ਹੂੰ। ਘਰੇ ਦਾ ਹਾਂ, ਸਹੀ ਗੱਲ ਆ ਜੀ।
ਜਦੋਂ ਆਪਾਂ ਧੀ ਦਿੰਦੇ ਹਾਂ ਤਾਂ ਪੁੱਤ ਹੀ ਲੈਂਦੇ ਹਾਂ, ਉਹ ਆਪਣਾ ਹੀ ਹੁੰਦਾ ਯਾਰ।
ਲੈਂਦੇ ਹਾਂ। ਸਹੀ ਗੱਲ ਆ ਜੀ।
ਇਹ ਵੀ ਬੰਦਿਆਂ ਦੀ ਸੋਚ 'ਚ ਫਰਕ ਹੈ, ਜਿਹਨੂੰ ਧੀ ਦੇਤੀ ਉਹਨੂੰ ਪੁੱਤ ਵੀ ਦੇਤਾ।
ਹਾਂ। ਹਾਂ, ਸਹੀ ਗੱਲ ਆ ਜੀ।
ਧੀ ਦੇ ਆਉਣ ਨਾਲ ਅਸਾਰ ਹੁੰਦੇ ਆ ਕਿ ਪੁੱਤ ਵੀ ਆਊਗਾ।
ਹਾਂ।
ਉਹ ਤਾਂ ਆਇਆ ਪਿਆ ਹੁੰਦਾ, ਜਦੋਂ ਧੀ ਆ ਗਈ ਤਾਂ ਉਧਰ ਪੁੱਤ ਦੂਜੇ ਪਾਸੇ ਜਨਮ ਲੈ ਗਿਆ, ਉਹਨੇ ਵੀ ਆਉਣਾ।
ਹਾਂਜੀ। ਸਹੀ ਗੱਲ ਹੈ ਜੀ। ਆਉਣਾ ਜੀ।
ਪੁਰਾਣੀਆਂ ਔਰਤਾਂ ਕਹਿੰਦੀਆਂ ਹੁੰਦੀਆਂ ਸੀ, ਜੇ ਹਨੇਰੀ ਆ ਗਈ ਤਾਂ ਮੀਂਹ ਵੀ ਆਜੂ, ਠੀਕ ਹੈ ਨਾ।
ਮੀਂਹ ਵੀ ਆਊਗਾ। ਹਾਂ। ਹੂੰ।
ਫਿਰ ਉਹ ਕਹਿੰਦੇ ਹੁੰਦੇ ਜੇ ਗਰਜਦਾ ਨਹੀਂ ਤਾਂ ਵਰਦਾ ਨਹੀਂ। ਇਹ ਵੀ ਗੱਲ ਸਹੀ ਹੈ ਵੀ ਜੇ ਹਨੇਰੀ ਆ ਗਈ ਮੀਂਹ ਵੀ ਆਜੂ, ਜੇ ਕੁੜੀ ਆ ਗਈ ਤਾਂ ਮੁੰਡਾ ਵੀ ਆਜੂ।
ਹੂੰ ਹੂੰ। ਮੁੰਡਾ ਵੀ ਆ ਜਾਊਗਾ।
ਤੇ ਮੁੰਡਾ ਤਾਂ ਆਇਆ ਪਿਆ, ਜੇ ਧੀ ਵਿਆਹਾਂਗੇ ਪੁੱਤ ਤਾਂ ਆਉਣਾ।
ਹਾਂ। ਆਉਣਾ, ਸਹੀ ਗੱਲ ਹੈ ਜੀ।
ਇਸ ਕਰਕੇ ਦਿਲ ਛੋਟਾ ਨਾ ਕਰਿਆ ਕਰੋ।
ਹਾਂ।
ਜਿਹੜਾ ਉਹ ਪੁੱਤ ਆਊਗਾ, ਉਹ ਜਿਹੜਾ ਤੁਹਾਡਾ ਢਿੱਡੋਂ ਜੰਮਿਆ ਪੁੱਤ ਹੈ, ਉਹਦੇ ਨਾਲੋਂ ਜ਼ਿਆਦਾ ਸੇਵਾ ਕਰੂਗਾ।
ਹਾਂ।